Gunnu madam is back.
ਕਹਿੰਦੇ ਕਿ ਸੋਕਾ ਪਿਲਾ ਦੋ ਤੇਰੇ ਪਾਪਾ ਨੂੰ।
ਕੱਦੂ ਬਣਾ ਲਓ, ਤੋਰੀਆਂ ਬਣਾ ਲਓ, ਫਲੀਆਂ ਬਣਾ ਲਓ, ਭਿੰਡੀਆਂ ਬਣਾ ਲਓ, ਬੈਂਗਣੀ ਬਣਾ ਲਓ, ਬਸ।
ਦੇਖ ਲਓ ਜੀ ਕੀ ਕਰਦੀ, ਮੈਨੂੰ ਕੁੱਟਦੀ ਹੈ ਇਹ।
ਰੋਟੀ।
ਹੋ ਆਵਾਂਗੀ ਮੈਂ ਸੱਜਣਾ ਹਵਾ ਬਣ ਕੇ, ਤੇਰੇ ਸਾਹਾਂ ਦੇ ਵਿੱਚ ਸਾਹ ਬਣ ਕੇ। ਕਾਹਤੋਂ ਕੁੜੀਆਂ ਦੇ ਕਾਲਜੇ ਤੂੰ ਫੂਕਦਾ ਵੇ, ਨੱਚੇ ਬੰਨ੍ਹ ਬੰਨ੍ਹ ਢੋਲੀਆਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਕਿਵੇਂ ਹੋ? ਇਹ ਸਭ ਤੂੰ ਪੈਂਟ ਪਾ ਲਈ? ਤੇਰੀਆਂ ਲੱਤਾਂ ਤਾਂ ਦਿਖੀ ਜਾਂਦੀਆਂ। ਤੇ ਗਏ, ਤੇ ਗਏ, ਤੇ ਗਏ, ਤੇ ਗਏ, ਤੇ ਗਏ। ਹੈਲੋ ਪਾਪ, कैसे हो? What are you doing?
I am mobile phone.
What are you doing?
I am mobile.
Mummy, mummy, ਕੱਲ ਪਤਾ ਕੀ ਹੋਇਆ? ਮਾਨਵ ਦੀ ਨਾ ਮਨਮੀਤ ਨਾਲ ਲੜਾਈ ਹੋ ਗਈ ਕਿਉਂਕਿ ਮਾਨਵ ਮੋਨੀਟਰ ਹੈ। ਹਾਂ ਸੱਚ ਗਾਇਸ, ਤੁਹਾਨੂੰ ਬਾਅਦ ਚੋਂ ਗੱਲ ਦੱਸੂ। ਆ ਦੇਖੋ, ਆਪਣੇ ਘਰੇ ਬਣ ਰਿਹਾ ਆਲੂ ਦਾ ਪਰੌਂਠਾ।
ਅੱਜ ਘਰੇ ਫਿਰਦੇ ਆ, ਸਕੂਲ ਨਹੀਂ ਗਏ।
ਅੱਜ ਲੇਬਰ ਡੇ ਦੀ ਛੁੱਟੀ ਆ।
ਰੋਜ਼ ਹੀ ਛੁੱਟੀ ਆਈ ਰਹਿੰਦੀ ਹੈ ਤੁਹਾਨੂੰ।
ਤੇਂਗੇ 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 ਤੇਂਗੇ।
ਸਭ ਰੈਡੀ ਹੋ ਗਿਆ।
ਗਾਇਸ, ਮੈਂ ਕੱਲ ਦਾ ਦਿਨ ਸਕੂਲ ਦੇ, ਅੱਜ ਦਾ ਦਿਨ ਫੇਰ ਛੁੱਟੀ। ਹਨਾ ਮੰਮਾ? ਫੋਨ ਆ ਗਿਆ, ਫੋਨ ਆ। ਚਲੋ, ਤੁਹਾਨੂੰ ਬਾਅਦ ਚੋਂ ਗੱਲ ਦੱਸਦੀ ਆ ਮੈਂ, ਠੀਕ ਹੈ? ਆ ਕੀ ਕਰੀ ਜਾਂਦੇ ਹੋ?
ਕੱਪੜੇ ਧੋਈ ਜਾਣਾ।
ਹੱਥ ਨਾਲ ਕਿਉਂ?
ਬਹੁਤ ਮੈਲੀ ਹੈ।
ਸੈਬੂ ਕੱਲ ਕਹਿੰਦਾ ਮੇਰਾ ਗੇਮਸ ਪੀਰੀਅਡ ਸੀਗਾ, ਪਤਾ ਨਹੀਂ ਕੀ ਸੌਕਸ ਲਾਹ ਕੇ ਗਏ ਸੀ ਉੱਥੇ, ਸਾਰੀਆਂ ਸੌਕਸ ਕਾਲੀਆਂ ਕਰਕੇ ਆ ਗਏ। ਮਸ਼ੀਨ 'ਚ ਸਾਫ਼ ਹੀ ਨਹੀਂ ਹੋਈਆਂ, ਤਾਂ ਮੈਂ
ਓਹੋ, ਤੂੰ ਸੌਕਸ ਤਾਰ ਕੇ ਕਰ ਲੈਂਦਾ।
ਤੇ ਪੈਂਟ ਵੀ ਹੋਣਾ।
ਸੌਕਸ ਵੀ, ਸੌਕਸ।
ਇੱਕ ਰੰਗ ਉਹੋ ਜਿਹਾ ਪੈਂਟ ਦਾ ਫਿੱਕਾ ਜਿਹਾ।
ਸਹੀ ਹੈ।
ਲੈਂਦੇ ਨਹੀਂ ਹੈਗੇ ਮਸ਼ੀਨ 'ਚ।
ਸੌਕਸ ਤਾਰ ਕੇ ਨਹੀਂ ਜਾਣੀ ਸੀਗੀ।
ਕਿਹਨੇ ਕਿਹਾ ਸੀ ਤਾਰ ਕੇ ਨਹੀਂ ਜਾਣੇ?
ਮੈਮ ਨੇ ਕਿਹਾ ਸੀਗਾ ਬੂਟ ਤਾਰ ਕੇ ਜਾਣੇ ਆ।
ਫਿਰ ਕੀ, ਅਸੀਂ ਤਾਂ ਅਸੀਂ ਤਾਂ ਤਾਰ ਦਿੰਦੇ ਹੁੰਦੇ।
ਕਰਦੀਆਂ ਨਹੀਂ ਗੀਆਂ। ਸਾਡੀਆਂ ਫੁੱਲੀ ਮਸ਼ੀਨਾਂ ਇੰਨੇ ਕੀ ਸਾਫ਼ ਕਰਦੀਆਂ ਕਿ
ਇਹਦੇ 'ਚ
ਤਾਂ ਕਰਕੇ ਹੁਣ ਸਾਈਡ ਦੀ ਡਰੈਸ ਹੱਥ ਨਾਲ ਧੋਣ ਲੱਗ ਪਈ।
ਮੇਰੀ ਤਾਂ ਮੰਮੀ ਸ਼ਰਟ ਇੰਨੀ ਮੈਲੀ ਵੀ ਨਹੀਂ ਹੋਈ।
ਬੱਚਿਆਂ ਨੂੰ ਕਰ ਡਾਰਕ ਕਲਰ ਦੀ ਡਰੈਸ ਹੋਣੀ ਚਾਹੀਦੀ ਹੈ, ਮੇਰੀ ਇਹ ਸੁਜੈਸ਼ਨ ਹੈ ਸਕੂਲ ਵਾਲਿਆਂ ਨੂੰ, ਖਾਸ ਕਰਕੇ ਛੋਟੇ ਬੱਚਿਆਂ ਨੂੰ।
ਹਾਂ।
ਬਹੁਤ।
ਵੱਡੇ ਵੀ ਐਵੇਂ ਨੇ, ਵੱਡੇ ਇੰਕ ਡੋਲ ਕੇ ਆਪਦੀ ਸਾਰੀ ਪੈਂਟਾਂ ਪੁੰਟਾਂ ਗੰਦੀਆਂ ਕਰ ਲੈਂਦੇ ਆ।
ਵੱਡਿਆਂ ਨੂੰ ਤਾਂ ਫਿਰ ਖੁਦ ਦੀ ਗਲਤੀ ਹੈ, ਹੁਣ ਛੋਟੇ ਨੂੰ ਤਾਂ ਚੱਲ ਹੁਣ।
ਖੇਡਦੇ ਨਹੀਂ।
ਹਾਂ, ਇੰਨੀ ਮੈਂ ਗੰਦੀ ਹੋਈ ਪਈ ਹੈ।
ਬਹੁਤ ਜ਼ਿਆਦਾ ਗੰਦੀ ਸੀਗੀ, ਹਜੇ ਤਾਂ ਇੱਕ ਵਾਰੀ ਮਸ਼ੀਨ 'ਚ ਧੋਤੀ ਗਈ ਹੈ। ਹੁਣ ਮੈਂ ਸੁੱਕਣੇ ਪਾਉਣ ਲੱਗੀ ਸੀਗੀ, ਫਿਰ ਮੈਨੂੰ ਬਹੁਤ ਗੰਦੀ ਲੱਗੀ, ਫਿਰ ਮੈਂ ਕਿਹਾ ਦੁਬਾਰਾ ਧੋਨੀ ਹੱਥ ਨਾਲ।
ਨਾਲ ਨਿਕਲਦੀ ਹੀ ਨਹੀਂ ਪਈ।
ਮਸ਼ੀਨ ਉਨੀ ਪ੍ਰੋਪਰ ਨਹੀਂ ਕਲੀਨ ਕਰਦੀ। ਸੈਮੀ ਮਸ਼ੀਨ ਤਾਂ ਸ਼ਾਇਦ ਫਿਰ ਵੀ ਕਰਦੇ, ਪਰ ਫੁੱਲੀ ਮਸ਼ੀਨ ਆ ਜਿਹੜੀ
ਸੈਮੀ ਮਸ਼ੀਨ ਨਾਲ ਕਰ ਲਓ।
ਬਸ ਜ਼ਿਆਦਾ ਨਹੀਂ ਸੀਗੇ, ਥੋੜੇ ਸੀਗੇ। ਇੱਕ ਹੀ ਤਾਂ ਆ ਪੈਂਟ ਸੌਕਸ ਸੈਬੂ ਦੀ ਸੀ, ਡਰੈਸ ਕਰ ਲਈ ਬਸ।
ਚਲੋ ਜੀ, ਜਾਓ।
ਜ਼ਿਆਦਾ ਉਹਦੀ ਤਾਂ ਸੈਬੀ ਤੋਂ ਕਰਦੀ।
ਆਉਣੀ ਆ ਮੈਂ ਧੋ ਕੇ। ਦੇਖ, ਆਲੂ ਠੰਡੇ ਹੋ ਗਏ ਤਾਂ ਛਿੱਲ ਲਓ।
ਠੀਕ ਹੈ, ਓਕੇ।
ਪਾਪਾ, ਆਲੂ ਛਿੱਲ ਦੋ।
ਆਲੂ ਛਿੱਲਦੇ ਆ, ਫਿਰ ਤੁਹਾਨੂੰ ਮਿਲਦੇ ਆ।
Today Sunday.
No.
Not Wednesday.
Wednesday ਨੂੰ ਵੀ ਪਰੌਂਠੇ ਬਣ ਰਹੇ ਹੈ।
Today is 1 May.
Happy Labour Day, today is Labour Day. ਆ ਕੀ ਕੀਤਾ ਇਹਨਾਂ ਦੇ ਪਤਾ ਇਹ ਚ?
ਇਹ ਤਾਂ ਮੇਰਾ ਹੈ।
ਇੰਨਾ ਖਾਏਂਗੀ?
ਹਾਂਜੀ।
ਗੁੱਡ ਗਰਲ, ਨਜ਼ਰ ਨਾ ਲੱਗੇ ਤੈਨੂੰ।
ਸਾਹਿਬ ਦੀ ਗੋਲੀ।
Okay good.
ਹੈ।
ਮੈਨੂੰ ਰਾਇਤਾ ਪਾ ਕੇ ਦੇ ਰਹੀ ਹੈ ਪਾਪਾ ਨੂੰ ਕਹਿੰਦੇ। ਕੀ ਪਾ ਕੇ ਦੇ ਰਹੀ ਹੈ ਰਾਇਤਾ?
ਅਸੀਂ ਆ ਸੀਗਾ ਪਾਪਾ ਦਾ। ਗਾਇਸ, ਇੱਕ ਇੱਕ ਚੀਜ਼ ਦਿਖਾਵਾਂ, ਵੱਡਾ ਔਰ ਤੋਂ ਛੋਟਾ ਤੇ ਸਭ ਤੋਂ ਛੋਟਾ।
ਦਾਦੀ ਦੀ ਗੋਲੀ ਵੀ ਦੇ, ਦਾਦੀ ਦਾ ਵੀ ਪਾ ਦੇ।
ਹਨਾ?
ਦਾਦੀ ਨੂੰ ਵੀ ਪਾ ਦੇ।
ਆ ਸੀ
ਕਹਿੰਦੇ ਅੱਜ ਸੰਡੇ ਵੀ ਨਹੀਂ, ਫਿਰ ਵੀ ਆਲੂ ਦੇ ਪਰੌਂਠੇ ਬਣਨ ਜਾ ਰਹੇ ਆ ਕਹਿੰਦੇ ਪਰੌਂਠੇ, ਕਿਉਂਕਿ ਛੁੱਟੀ ਜਵਾਕਾਂ ਨੂੰ ਅੱਜ। ਬੋਲੋ ਕਿ ਹੈਪੀ ਲੇਬਰ ਡੇ।
ਪੀਲੇ ਪੱਟੇ।
Good boy.
ਪਾਪਾ, ਇੱਕ ਨਵੀਂ ਲਾਈਟ ਆਈ ਹੈ, ਰਾਤ ਨੂੰ ਸੁਬਾਹ ਕਰ ਦਿੱਤੀ ਹੈ।
ਰਾਤ ਨੂੰ ਸੁਬਾਹ ਕਰ ਦਿੰਦੀ ਹੈ ਭਾਈ, ਲਾਈਟ ਆਈ ਹੈ ਸਭੂ ਕਹਿੰਦਾ ਨਵੀਂ। ਇਹ ਅੱਜ ਪਰੌਂਠੇ ਛਕੀਏ ਕਹਿੰਦੇ, ਪਰੌਂਠੇ ਹੀ ਛਕੀਏ, ਆਲੂ ਵਾਲੇ ਪਰੌਂਠੇ। ਧੁੱਪ ਸੂਰਜ ਦੇਵਤਾ ਜੀ ਨਿਕਲੇ ਪਏ ਅੱਜ ਤਾਂ। ਹਨੇਰੀ ਵਾਲਾ ਮੌਸਮ ਹੋਇਆ ਪਿਆ, ਹਨੇਰੀ ਵਾਲਾ ਮੌਸਮ ਨਹੀਂ ਹੋਇਆ ਪਿਆ, ਹਨੇਰੀ ਚੱਲੀ ਜਾਂਦੀ ਹੈ ਕੱਲ ਦੀ। ਗੰਦ ਪਾ ਰੱਖਿਆ ਘਰ 'ਚ।
ਪੂਰਾ ਉੱਪਰ ਤੱਕ ਸੀਗਾ, ਇੱਥੋਂ ਤੱਕ। ਇੰਨੀ ਜਲਦੀ ਖਤਮ ਵੀ ਹੋ ਗਿਆ। ਜਿੰਨਾ ਦਹੀਂ ਖਾਓਗੇ ਉਨੇ ਤੁਸੀਂ ਗੋਰੇ ਹੋਵੋਗੇ।
ਅੱਛਾ ਜੀ। ਤੂੰ ਗੋਰੀ ਹੋਣ ਵਾਸਤੇ ਖਾਣੀ ਹੈ?
ਮੈਂ ਹਾਂ, ਫੇਰ ਮੇਰਾ ਉਹ ਗਲੋ ਹੋਊਗਾ। ਤਾਂ ਤਾਂ ਮੇਰੇ ਕੋਲ ਹੀ ਦੇਖੋ ਗਾਇਸ, ਗਾਇਸ, ਪਾਪਾ ਦਾ ਰਾਇਤਾ ਬਣ ਰਿਹਾ। ਦੇਖੋ ਨਾ ਇੱਧਰ ਆ ਕੇ ਦੇਖੋ ਨਾ, ਮੈਂ ਗੱਟੀ ਪਾਉਂਗਾ। ਭੁੰਨਿਆ ਹੋਇਆ ਜੀਰਾ, ਚਾਟ ਮਸਾਲਾ। ਭੁੰਨਿਆ ਹੋਇਆ ਜੀਰਾ ਆਪਾਂ ਬਾਹਰੋਂ ਨਹੀਂ ਲੈ ਕੇ ਆਉਣਾ, ਘਰ ਹੀ ਬਣਾਉਂਦੇ ਆ।
ਬਸ ਬਸ ਬਸ, ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ ਕਿਵੇਂ ਬਣਾਈਦਾ, ਕੀ ਕਰੀਦਾ। ਆਈਂ ਦੱਸ ਦੋ ਬਸ।
ਭੁੰਨਿਆ ਹੋਇਆ ਜੀਰਾ ਤਾਂ ਆਪਾਂ ਹੀ ਬਣਾਉਂਦੇ ਹੁੰਦੇ ਆ ਘਰੇ।
ਬਸ।
ਬਸ ਆਈਂ ਕਹਿ ਰਾਇਤਾ ਪਾਇਆ ਬਸ। ਆਉਂਦਾ ਨਾ ਸਾਰਿਆਂ ਨੂੰ ਬਣਾਉਣਾ?
ਸਾਰੇ ਐਕਸਪਰਟ ਬੈਠੇ ਆ।
ਬੋਰ ਕਿਉਂ ਕਰਨਾ ਹਾਂ।
ਇੱਕ ਦੂਜੇ ਦੇ ਉੱਤੋਂ ਦੀ। ਇਸ ਕੇ ਆਪਦਾ ਖਾਓ ਪੀਓ, ਮਜ਼ੇ ਲਓ।
ਐਸ਼ ਕਰੋ।
ਐਸ਼ ਕਰੋ।
ਬਸ ਮੰਮੀ।
ਬਸ।
ਗਾਇਸ, ਹੁਣ ਆਪਾਂ ਇਹਨੂੰ ਮਿਕਸ ਕਰਾਂਗੇ।
ਲਓ ਜੀ, ਦੇਖ ਲਓ, ਗੁੰਨੂ ਕਹਿੰਦੀ ਮਿਕਸ ਕਰਨ ਲੱਗੀ ਹੈ। ਚੰਗੀ ਤਰ੍ਹਾਂ ਕਰ।
ਚੰਗੀ ਤਰ੍ਹਾਂ ਕਰੂੰਗੀ। ਬॉयਜ਼ ਕਹਿੰਦੇ।
क्या हुआ?
ਆ ਦਾਦੀ ਦਾ ਵੀ ਲਿਆ। ਕਹਿੰਦਾ ਤੇਰੇ ਆਲੂ ਦੇ ਪਰੌਂਠੇ ਸਾਈਡ ਤੇ ਨਾ, ਉਹਨੂੰ ਪੁੱਛਣਾ ਹੋਵੇ ਵੀ ਛਿੱਲ ਕੇ ਜਦੋਂ ਮੈਂ ਮਿਕਸ ਕੀਤੇ ਸੀ, ਉਦੋਂ ਗੁੰਨੂ ਵਾਲੇ ਵੀ ਵਿੱਚ ਸੀ। ਕਹਿੰਦਾ ਜਿਹੜੇ ਗੁੰਨੂ ਨੇ ਆਲੂ ਛਿੱਲੇ ਆ ਨਾ, ਉਹ ਵਾਲਾ ਮੈਂ ਪਰੌਂਠਾ ਨਹੀਂ ਖਾਣਾ, ਤੁਸੀਂ ਬਣਾ ਕੇ ਦਿਓ ਮੈਨੂੰ। ਕਮਲਾ ਦਿਮਾਗ।
ਗੁੰਨੂ ਦੇ ਹੱਥ ਦਾ ਨਹੀਂ ਖਾਣਾ ਕਹਿੰਦਾ।
ਹਾਂ।
ਕਮਲਾ।
ਮੈਂ ਕਿਹਾ ਬਣਾਉਂਗੀ ਤਾਂ ਮੈਂ ਹੀ ਆ। ਹਾਂ, ਮੈਂ ਕਿਹਾ ਮੈਂ ਤਾਂ ਬਣਾਉਂਗੀ, ਗੁੰਨੂ ਤਾਂ ਛਿੱਲ ਕੇ, ਬਣਾਉਣੇ ਤਾਂ ਮੈਂ ਹੀ ਆ। ਕਹਿੰਦਾ ਨਾ। ਪਾ ਦੇ, ਦਹੀਂ ਚ ਬੂੰਦੀ ਪਾ ਲਓ। ਆ ਬਾਹਰ ਪਾਇਆ ਹੋਇਆ।
ਹੈਲੋ ਗਾਇਸ, ਕਿਵੇਂ ਹੋ? ਕੀ ਕਰਦੇ ਪਏ ਸੀ? ਟਾਈਮ ਹੋ ਗਿਆ 12:45, 12:45 ਤੇ ਹੁਣ ਆਪਣਾ ਹੋ ਗਿਆ ਸਟੱਡੀ ਟਾਈਮ। ਪਹਿਲਾਂ ਵੀ ਮੈਂ ਸਾਇੰਸ ਪੜ੍ਹ ਕੇ ਹਟੀ ਸੀ, ਹੁਣ ਮੈਂ ਕਰੂੰਗੀ ਹਿੰਦੀ। ਆ ਬੈਠੇ ਮੰਮਾ, ਮੰਮਾ ਕਰਵਾਉਣਗੇ ਹਿੰਦੀ, ਪੰਜਾਬੀ ਤਾਂ ਮੰਮਾ ਹੀ ਕਰਵਾਉਣਗੇ, ਹਨਾ ਮੰਮਾ? ਹਨਾ?
ਯੈਸ।
ਚਲੋ ਫਿਰ ਕਰਦੇ ਆ, ਫਿਰ ਤੁਹਾਨੂੰ ਮਿਲਦੇ ਆ। ਠੀਕ ਹੈ ਜੀ। 3 ਵਜੇ ਤਾਂ ਮੈਂ ਟਿਊਸ਼ਨ ਜਾਣਾ, 1, 12:45 ਹੋ ਗਏ ਨਾ।
ਹਾਂ ਗੁੰਨੂ ਖੇਡਣ ਤੇ ਜ਼ੋਰ ਦਿੱਤਾ। ਪੜ੍ਹਾ ਦੋ ਉਹਨੂੰ, ਹੋਮਵਰਕ ਕਰਾ ਦੋ। ਦੇਖ ਲਓ ਮੁੰਡੇ ਆਪਦੇ ਨੂੰ। ਪਾਪਾ ਦੇਖੋ, ਪਾਪਾ ਕਹਿੰਦਾ ਆ ਜਾ ਪੁੱਤ ਆਪਾਂ ਖੇਡੀਏ। ਪਾਪਾ, ਕੋਈ ਪਾਪਾ ਕਹਿੰਦਾ ਕਿ ਆ ਜਾ ਪੁੱਤ ਆਪਾਂ ਖੇਡੀਏ? ਐ ਨਹੀਂ ਕਹਿੰਦਾ ਪਾਪਾ, ਪੁੱਤ ਆ ਜਾ ਪੜ੍ਹਾਵਾਂ ਤੈਨੂੰ। ਇਹ ਪਾਪਾ ਕਹਿੰਦਾ ਆ ਜਾ ਪੁੱਤ ਆਪਾਂ ਖੇਡੀਏ, ਘਰ ਬਣਾਈਏ। ਹੈਨਾ ਸੈਬੂ? ਹੋਊਗਾ ਕਿਸੇ ਦਾ ਇਹੋ ਜਿਹਾ ਪਾਪਾ? ਸੈਬੂ ਸੋਚਾਂ 'ਚ ਪੈ ਗਿਆ। ਸੈਬੂ ਦਾ ਦਿਮਾਗ ਖੁਰਕਣ ਲੱਗ ਗਿਆ ਭਾਈ, ਸੋਚਾਂ 'ਚ ਪੈ ਗਿਆ, ਸੋਚਾਂ 'ਚ। ਬਸ ਜਿੱਦੇ ਘਰੇ ਹੁੰਦਾ, ਛੁੱਟੀ ਵਾਲੇ ਦਿਨ ਇਹਨੇ ਆਹੀ ਕੁਛ ਕਰਨਾ ਹੁੰਦਾ। ਲਿਆ ਜਲਦੀ।
ਇਹ ਉਹੀ ਹੈ ਐਨਰਜੀ ਡਰਿੰਕ ਗਲੂਕੋਜ਼ ਵਾਲਾ, ਪਾਪਾ ਪੀਣਗੇ। ਇਹ 'ਚ ਦਾਰੂ ਹੁੰਦੀ ਹੈ।
ਕੰਮ ਕਰ ਲਾ। ਹੋ ਗਏ ਕੁਐਸਚਨ ਯਾਦ? ਦਾਰੂ ਹੁੰਦੀ ਆ ਉੱਥੇ ਹੈ ਨਹੀਂ, ਔਰ ਇੱਕ ਦਾ ਬਾਹਰ ਹੀ ਪਈ ਆ ਉੱਪਰ ਫਰਿੱਜ ਦੇ, ਦੇ ਦੋ। हम जूस पार्टी करने लगे हैं, ਜੂਸ ਡਰਿੰਕ ਪੀ ਲਓ ਭਾਈ, ਲੀਚੀ ਐਂਡ ਮਿਕਸਡ ਫਰੂਟ।
ਤੇ ਫੈਂਟਾ, ਤੇ ਫੈਂਟਾ।
ਫੈਂਟਾ ਨਹੀਂ ਗਾ, ਉਹ ਵੀ ਜੂਸ ਹੀ ਆ।
ਜੂਸ ਹੀ ਆ।
ਯੈਸ। ਬਣ ਜੂਗਾ ਅੱਜ ਘਰ ਤੁਹਾਡਾ?
ਨਾ।
ਅੱਜ ਤੁਹਾਡਾ ਘਰ ਬਣ ਜੂਗਾ?
ਕੱਲ ਤੱਕ, ਕੱਲ ਤੱਕ ਬਣਾਊਗਾ।
ਬਣੀ ਜਾਂਦਾ ਜੀ।
ਬਣੀ ਜਾਂਦਾ ਜੇ, ਫਿਰ ਨਾ ਲਓ। ਕੰਮ ਕਰਦੇ ਕਰਦੇ ਥੱਕ ਗਏ ਸੀ ਸਾਡੇ ਬੰਦੇ ਭਾਈ। ਅੱਜ ਲੇਬਰ ਡੇ ਤੇ ਇਹਨਾਂ ਨੂੰ ਘਰ ਪਾਉਣ ਲਾਇਆ ਸੀ। ਲੋਕੀ ਆਪਦੇ ਲੇਬਰਸ ਨੂੰ ਚਾਹ ਪਿਆਉਂਦੇ ਆ, ਅਸੀਂ ਆਪਦੇ ਲੇਬਰਸ ਨੂੰ ਜੂਸ ਪਿਆਉਣ ਲੱਗੇ। ਦੋ ਜਾਣੇ ਲਾਏ ਅਸੀਂ ਅੱਜ ਕੰਮ ਤੇ। ਅਸੀਂ ਵੱਡੀ ਕੋਠੀ ਬਣਾ ਰਹੇ ਆ ਤੇ
ਜੋ ਕਿ ਅਸੀਂ ਪਾਉਣੀ ਹੈ।
ਜੋ ਕਿ ਦੋ ਬੰਦੇ ਸੱਦੇ ਗਏ ਉਹਨਾਂ ਵਾਸਤੇ ਤੇ ਉਹਨਾਂ ਦੀ ਸੇਵਾ ਪਾਣੀ ਲਈ ਹੁਣ ਆਪਾਂ ਲੈ ਕੇ ਆਏ ਆ ਫਰੈਸ਼ ਜੂਸ।
ਯੈਸ, ਘਰ ਦਾ ਬਣਾਇਆ ਜੂਸ ਬੋਟਲ ਚ ਪਾਤਾ ਸੀ।
ਲੀਚੀ ਆ, ਮੈਂ ਪੀਊਂਗਾ।
ਸਹੀ ਆ, ਤਾਂ ਚੱਕ ਲਿਆ ਸਾਰਿਆਂ ਨੂੰ ਕਰੋ। ਸਹੀ ਆ, ਬਹੁਤ ਸੋਹਣਾ ਗਾ। ਵਧੀਆ, ਸਾਨੂੰ ਘੈਂਟ ਜਿਹਾ ਨਕਸ਼ਾ ਤਿਆਰ ਕਰਕੇ ਦਿਓ ਤਾਂ ਕਿ ਅਸੀਂ ਤੁਹਾਡੇ ਤੋਂ ਬਣਵਾ ਸਕੀਏ। ਓਕੇ ਜੀ, ਨਹੀਂ ਸਾਨੂੰ ਫਿਰ ਹੋਰ ਠੇਕੇਦਾਰ ਨਾਲ ਕੰਟੈਕਟ ਕਰਨਾ ਪਊਗਾ।
Wait and watch.
ਆ ਦੇਖੋ, ਇੱਥੋਂ ਪੂਰਾ ਵੱਡਾ ਸਾਰਾ।
ਗਾਇਸ, ਦੇਖੋ, ਮੈਂ ਚੌਕਸ ਬਣਾ ਲਏ। ਸਾਰੇ ਸੁੱਤੇ ਪਏ ਆ। ਦੇਖੋ, ਮੈਂ ਆਪੇ ਸਾਰਾ ਕੰਮ ਕਰਦਾ। ਟਿਊਸ਼ਨ ਦਾ ਟਾਈਮ ਹੋਇਆ ਪਿਆ, ਉੱਤੋਂ ਇਹ ਸਾਰੇ ਸੁੱਤੇ ਪਏ ਆ। ਆਹੋ, ਮੈਨੂੰ ਹੁਣ ਆਪਦਾ ਆਪ ਬਣਾ ਕੇ ਖਾਣਾ ਪਊ। ਦੇਖੋ ਗਾਇਸ, ਚੌਕਸ ਬਣਾ ਰਹੀ ਹਾਂ ਮੈਂ। ਚਲੋ, ਪਤਾ ਕਿਉਂ ਬੋਲ ਰਹੀ ਹਾਂ? ਕਿਉਂਕਿ ਸਾਰੇ ਸੁੱਤੇ ਪਏ ਨੇ। ਠੀਕ ਹੈ, ਆ ਦੇਖੋ, ਇਹ ਹਾਊਸ ਬਣ ਕੇ ਰੈਡੀ ਹੋ ਗਿਆ ਸੀ। ਪੀਂਘ ਤਾਂ ਤੁਹਾਡੀ ਇਹਨਾਂ ਦੀ ਡਿੱਗੀ ਪਈ ਹੈ, ਹੈਨਾ? ਚਲੋ ਕੋਈ ਨਹੀਂ, ਆਪਾਂ ਉਹ ਕਰ ਦੇਵਾਂਗੇ, ਸਹੀ ਕਰ ਦੇਵਾਂਗੇ। ਫਿਰ ਚੌਕਸ ਖਾਂਦੇ ਆ ਤੇ ਇਹਨਾਂ ਨੂੰ ਉਠਾਉਂਦੇ ਆ, ਫਿਰ ਮਿਲਦੇ ਆ। 3 ਵਜੇ ਮੈਂ ਟਿਊਸ਼ਨ ਜਾਣਾ, ਉਠਾਉਂਦੇ ਆ ਇਹਨਾਂ ਨੂੰ, ਠੀਕ ਹੈ? ਓ, ਟਿਊਸ਼ਨ ਦਾ ਟਾਈਮ ਹੋ ਗਿਆ, ਉੱਠ ਜਾਓ। ਪਾਪਾ ਤਾਂ ਉੱਠ ਗਏ। ਇਹ ਮੰਮੀ, ਮੰਮੀ, ਮੈਂ ਆਪੇ ਬਣਾ ਲਿਆ ਆਪਦਾ ਖਾਣਾ।
ਓਕੇ।
ਉੱਠ ਜਾਣਾ, ਮੇਰਾ ਟਿਊਸ਼ਨ ਦਾ ਟਾਈਮ ਹੋ ਗਿਆ।
ਪਾਪਾ ਛੱਡ ਕੇ ਆਣਗੇ ਸਾਰੇ, ਨੂੰ ਉਠਾ ਰਹੀ।
ਪਾਪਾ ਛੱਡ ਆਉਣਗੇ, ਸਿਰ ਵਾਹ ਕੇ ਜਾ ਵੜਾ ਆਪੇ।
ਸਿਰ ਤਾਂ ਤੁਸੀਂ ਵਾਹੋਗੇ। ਚੱਲ, ਪਹਿਲਾਂ ਦੁੱਧ ਪੀਣੀ ਹੈ, ਫਿਰ ਮਿਲਦੇ ਹਾਂ।
ਮੰਮੀ, ਕੋਈ ਸ਼ਰਟ ਦੇ ਦੋ ਪਾਪਾ ਦੀ।
ਅੱਛਾ, ਉਹ ਲੈ ਲਓ।
5 ਉਹ ਲੈਣੀ ਆ ਆਪਾਂ ਕਲੀਨਿੰਗ ਵਾਲੀਆਂ।
ਗਾਇਸ, ਆਪਣਾ ਬਣ ਗਿਆ ਹਾਊਸ। ਦਿਖਾ ਦੇ।
ਆ ਬਣਾਤਾ ਜੀ ਇਹਨਾਂ ਨੇ।
ਮੰਮੀ, ਮੈਂ ਕਿਹੜੀ ਸ਼ਰਟ ਪਾਵਾਂ?
ਕੋਈ ਨਹੀਂ, ਆਈਂ ਜਾ ਵੜਾ, ਕਿਤੇ ਨਹੀਂ ਕਾਲੀ ਹੁੰਦੀ ਤੂੰ।
ਕੋਈ ਦਿਖਾਉਂਦਾ ਵੀ।
ਹਾਂ, ਸਾਡਾ ਠੇਕੇਦਾਰ ਸੀ ਟੂ ਦੁਖਣ ਲੱਗ ਗਈ ਭਾਈ, ਕੰਟਰੈਕਟ ਕੈਂਸਲ। ਬਹਿਣਾ ਬਹੁਤ ਔਖਾ। ਬਾਰੀ ਖੋਲ ਕੇ ਕਾਹਤੋਂ ਆ ਗਈ ਹੁਣ? ਮੈਂ ਤੇ ਸੈਬੂ ਘਰੇ, ਮੈਂ ਤੇ ਸੈਬੂ ਸੌਂਨੇ ਆ। ਸੋਈਏ? ਕੀ ਕਰੀਏ ਆਪਾਂ? ਕੁਛ ਖਾਣ ਚੱਲੀਏ ਕਿਤੇ ਕੱਲੇ ਕੱਲੇ?
ਓਏ।
ਤੂੰ ਪੀਜ਼ਾ ਖਾ ਕੇ ਆਈ ਹੈ ਨਾ?
ਤੂੰ ਟਿਊਸ਼ਨ ਤੇ ਪੀਜ਼ਾ ਖਾ ਕੇ ਆਈ ਆ, ਓਏ ਕੀ ਕਰਦੀ ਆ ਹੈ? ਅਸੀਂ ਤਾਂ ਖਾਂਦੇ ਵੀ ਨਹੀਂਗੇ।
ਅਸੀਂ ਤਾਂ ਕੁਝ ਵੀ ਨਹੀਂ ਖਾਂਦੇ, ਤੂੰ ਤਾਂ ਇੰਨਾ ਕੁਝ ਖਾ ਕੇ ਆਉਂਦੀ।
ਅਸੀਂ ਨਹੀਂ ਖਾਂਦੇ ਕੁਛ ਵੀ।
ਪਾਪਾ।
ਨਾ।
ਜੇ ਮੈਨੂੰ ਵਲੌਗ 'ਚ ਪਤਾ ਚੱਲ ਗਿਆ ਨਾ ਤੁਸੀਂ ਕੁਝ ਖਾਧਾ। ਹਾਏ ਮੰਮੀ, ਦੇਖੋ ਚੁੰਡੀ ਵੱਢਦਾ। ਦੇਖਿਓ ਫਿਰ।
ਅਸੀਂ ਖਾਂਦੇ ਹੀ ਨਹੀਂ ਹੈ ਨਾ ਵੀ।
ਤੇਰਾ ਬਣੂਗਾ, ਠੀਕ ਹੈ ਨਾ?
ਅਸੀਂ ਬਾਹਰਲਾ ਵੀ ਨਹੀਂ ਖਾਂਦੇ ਹੈ ਨਾ ਵੀ ਸੈਬੂ, ਸਿਆਣੇ ਬੱਚੇ ਆ ਅਸੀਂ।
ਤੇਰੇ ਤੋਂ ਇਕੱਲੇ ਕਦੋਂ ਖਾਧਾ ਸੀ?
ਹਾਂ, ਵੈਰੀ ਗੁੱਡ।
ਆਹ ਟਿਸ਼ੂ। ਚੱਲ, ਡੀਲ ਡਨ।
ਕੀ?
ਉਹ ਸਾਡੀ ਆ ਮਾਂ ਪੁੱਤਾਂ ਦੀ, ਤੈਨੂੰ ਕਿਆ ਦੱਸੀਏ? ਜਾ ਭੱਜ।
ਮੈਂ ਇੱਥੇ ਹੀ ਖੜੀ ਆ।
ਖੜੀ ਰਹਿ, ਅਸੀਂ ਤਾਂ ਸੌਣ ਲੱਗੇ ਆ। Bye.
Bye bye.
All the best.
Thank you.
ਘੜੀ ਬੰਨ੍ਹ ਕੇ, ਐਨਕਾਂ ਲਾ ਕੇ, ਡਾਕੂ ਬਣ ਕੇ ਟਿਊਸ਼ਨ ਚੱਲੀ ਆ, ਵਿਆਹ ਤੇ ਚੱਲੀ ਆ, ਟੌਰਾਂ ਕੱਢ ਕੇ।
ਵਿਆਹ ਤੇ ਚੱਲੀ ਆ।
ਪਾ ਲਿਆ ਟੈਡੀ ਵਾਲਾ ਟੌਪ।
ਬਾਏ।
Bye bye. ਹਾਂ।
ਹੋਏ, ਬੁਲਟ ਦਾ ਪੜ ਗਿਆ। ਗਾਇਸ, ਪਾਪਾ ਨੇ ਨਾ ਕੱਲ ਸਰਵਿਸ ਕਰਵਾਈ ਸੀਗੀ, ਹਨਾ, ਤੇ ਨਾ ਮਿੱਟੀ ਪੈ ਗਈ, ਉਹ ਸਾਫ਼ ਕਰੀ ਜਾਂਦੇ ਆ। ਅੱਗੇ ਕਦੇ ਤਾਂ ਮਾਰਦੇ ਨਹੀਂ। ਮਾਰਦੇ ਆ। ਚੱਲੇ ਆ ਹੁਣ ਆਪਾਂ ਬੁਲਟ ਤੇ, ਫਿਰ ਮਿਲਦੇ ਆ। ਓਹੋ, ਇੰਨੀ ਤਿੱਖੀ ਧੁੱਪ। ਗਾਇਸ ਦੇਖੋ, ਡਾਕੂ ਬਣ ਗਏ, ਡਾਕੂ ਬਣ ਗਏ ਆਪਾਂ, ਡਾਕੂ। ਗਾਇਸ, ਤੁਹਾਨੂੰ ਮੇਰਾ ਫੇਸ ਦਿਖਦਾ ਨਹੀਂ ਹੋਣਾ। ਗਾਇਸ ਦੇਖ ਲਓ, ਬਾਏ ਬਾਏ। ਮੇਰਾ ਮੂੰਹ ਹੀ ਦਿਖਦਾ ਹੋਣਾ ਸ਼ਾਇਦ, ਹੈ ਨਾ? ਚਲੋ ਚੱਲੀਏ, ਚਲੋ। ਪਾਪਾ ਵੀ ਡਾਕੂ ਬਣ ਜਾਣਗੇ। ਇੱਧਰ ਦਿਖਾਇਓ ਫਿਰ। ਐਨਕਾਂ ਲਾਉਣਗੇ, ਤੁਸੀਂ ਦੇਖੀ ਜਾਇਓ। ਉਹ ਲਾ ਲੀਆਂ, ਬਣ ਗਿਆ ਡਾਕੂ। ਆਪਾਂ ਬਣ ਗਏ। ਮੰਮਾ ਨੂੰ ਬਾਏ ਕਰਕੇ ਆਉਂਦੇ ਆ, ਫਿਰ ਆਪਾਂ ਚੱਲਦੇ ਆ। ਜ਼ਿਆਦਾ ਆਵਾਜ਼ ਨਹੀਂ ਸੁਣਦੀ ਹੋਣੀ ਤੁਹਾਨੂੰ ਸਾਡੀ। ਵੇਅਰ is ਮੋ? ਖਾਲੀ ਕਮਰਾ ਪਿਆ ਹੈ ਹੀ ਨਹੀਂ ਕੋਈ। Bye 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 mummy.
Bye ਬੇਟਾ, ਬਾਏ।
ਅਸੀਂ ਇੱਧਰ ਦੀ, ਮੈਂ ਇੱਧਰ ਦੀ ਜਾਣੀ ਹੈ ਸ਼ਾਰਟਕਟ ਮਾਰ ਕੇ। ਪਾਪਾ ਕੱਢ ਲਓ ਬਾਹਰ। ਪਾਪਾ ਇੱਧਰ ਲਿਆਓ, ਉਹ ਸੀਗੇ। ਪਾਪਾ ਇੱਧਰ ਲਿਆਓ। ਇੱਧਰੋਂ ਚੱਲਦੇ ਆ, ਇੱਧਰੋਂ ਚੱਲਦੇ ਆ, ਫਿਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ।
ਸਤਿ ਸ਼੍ਰੀ ਅਕਾਲ। ਧੌਣ ਟੇਢੀ ਹੋ ਜਾਂਦੀ, ਐਡੀ ਭਾਰੀ ਹੈ।
ਇਹਦੇ ਹਸਲੀ ਪਈ ਹੋਈ ਆ, ਤਾਂ ਥੋੜੀ ਜਿਹੀ ਟੇਢੀ ਰੱਖਦੀ ਆ ਧੌਣ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਂ ਮੁੰਨਾ ਨੂੰ ਕਿਹਾ ਆ ਜਾ ਹੁਣ, ਮੁੰਨਾ ਆਉਂਦੀ ਨਹੀਂ। ਦੇਖ, ਬਾਹਲਾ ਮਿੱਟੀ ਦਾ ਲਾਲਚ ਆ ਉਹਨੂੰ, ਮਿੱਟੀ ਨਾਲ ਹੀ ਖੇਡੀ ਜਾਂਦੀ ਆ। ਮੈਂ ਕਿਹਾ ਜੀ ਤੁਹਾਡਾ ਕਾਕਾ ਲੈ ਕੇ ਚੱਲੇ ਆ।
ਕਾਕੇ ਨੇ ਚੁੱਚੂ ਕਰਤਾ, ਕਾਕੇ ਨੇ ਚੁੱਚੂ ਕਰਤਾ।
ਓਏ।
ਸੰਜੂ।
ਉਹ ਛੂਟ।
ਤਾਂ ਕੀ ਕਰਦਾ ਸੀ ਓਏ ਗੋਲਗੱਪੂ?
ਧੌਣ ਨਹੀਂ ਟਿਕਦੀ।
ਗੋਲਗੱਪੂ ਉਧਰ ਹੀ ਦੇਖਦੀ ਓ। ਫੋਨ ਦੇਖ ਗਿਆ, ਫੋਨ, ਫੋਨ ਦੇਖ ਗਿਆ, ਫੋਨ।
ਪੀ ਪੀ। ਬੁਲਬੁਲ ਆ ਗਿਆ ਬੱਬਾ, ਬੁਲਬੁਲ ਆ ਗਿਆ ਸੀ, ਬੁਲਬੁਲ, ਬੁਲਬੁਲ ਆ ਗਿਆ ਸੀਗਾ।
ਦੇਖਦੀ ਕਿੰਨੇ ਧਿਆਨ ਨਾਲ।
ਅੱਜ ਪਿਆ, ਅੱਜ ਪਿਆ।
ਹੱਸਦੀ ਆ, ਗੱਲਾਂ ਕਰੋ ਫਿਰ ਇਹਨਾਂ।
ਅੱਜ ਪਿਆ, ਅੱਜ ਪਿਆ। ਨਿੱਕੇ ਜੀ, ਨਿੱਕੂ ਜੀ ਅੱਜ ਯਾਰ, ਕਿੱਡਾ ਨਿੱਕਾ ਇਹਦਾ।
ਨਿੱਕੇ ਨਿੱਕੇ ਪੈਰ ਆ ਭਾਈ, ਨਿੱਕੇ ਨਿੱਕੇ। ਐਵੇਂ ਕਰ, ਸਿੱਧਾ ਪੈਰ ਦੇਖੋ। ਚੀਚੂ ਆ ਗਈ, ਆ ਗਈ। ਤੂੰ ਤਾਂ ਕਹਿੰਦਾ ਸੀ ਮੈਂ ਆਉਂਦਾ ਨਹੀਂ, ਜਦ ਮੈਂ ਤੈਨੂੰ ਬੁਲਾਇਆ ਸੀ। ਥੱਲੇ ਵਾਲੇ ਦਰਾਜ ਚ।
ਉਹ ਮੁੰਡਾ ਆ ਗਿਆ। ਮੁੰਡਾ ਕਿੱਥੇ ਮੁੰਡਾ? ਤੂੰ ਮੁੰਨਾ ਕਹਿ ਕੇ ਦੇਖ।
ਕੀ ਲੈਣਾ?
ਹੋਈ।
ਚਾ, ਇਹ ਕੀ ਆ? ਹੈਗੀ ਆ ਤੇਰੇ ਕੋਲੇ? ਕੀ ਲੈਣਾ ਫਿਰ ਤੂੰ? ਇਹ ਲੈ ਲਾ। ਉਰੇ ਆਈ ਮੇਰੇ ਕੋਲੇ, ਉਰੇ ਆ, ਖੜਾ ਹੋ ਕੇ ਆਈ, ਉਰੇ ਆ। ਤੇਰਾ ਮੇਕਅਪ ਤਾਂ ਦਿਖਾ ਦੇ। ਆਈਲਾਈਨਰ ਲਾਈ ਫਿਰਦੀ ਆ, ਬਿੰਦੀ ਲਾਈ ਫਿਰਦੀ ਆ। ਦਿਖਾਈ।
ਸਮਰੀਤ, ਦਿਖਾਈ।
ਇੱਧਰ ਦਿਖਾ, ਮੇਰੇ ਕੰਨੀ ਦਿਖਾਈ। ਆਹ ਦੇਖੋ, ਬਿੰਦੀ ਲਾਈ, ਆਈਲਾਈਨਰ, ਹੈਂਡ ਵੀ ਦਿਖਾਈ। ਆਹ ਦੇਖੋ, ਨੇਲ ਪੇਂਟ। ਅੱਜ ਤਾਂ ਪੂਰਾ ਮੇਕਅਪ ਕਰੀ ਫਿਰਦੀ ਆ।
ਕਿਹਨੇ ਕੀਤਾ ਹੈ?
ਮੁੰਨਾ, ਕਿਹਨੇ ਕੀਤਾ ਹੈ? ਉਹ ਮੁੰਨਾ, ਮਾਮੀ ਨੇ। ਮਾਮੀ ਆਈ ਹੋਈ ਆ ਉਹਦੀ। ਉਰੇ ਤਾਂ ਆ ਫਿਰ, ਉਰੇ ਤਾਂ ਆ। ਸਤਿ ਸ਼੍ਰੀ ਅਕਾਲ ਤਾਂ ਪਾ ਦੇ ਫਿਰ। ਨਹੀਂ ਬੁਲਾਉਣਾ? ਮਸਤ ਹੈ ਬਸ, ਜਵਾਕ ਆਪਦੀ ਮਸਤੀ ਚ ਮਸਤ ਰਹਿੰਦੇ ਆ। ਆਹ ਦੇਖ ਲਓ, ਅਸੀਂ ਗੁੰਨੂ ਤੇ ਸੈਬੂ ਨੂੰ ਵੀ ਐਂ ਪਾ ਲਿਆ। ਓਏ।
ਕਾਕੇ ਸੋਹਣੇ ਲੱਗਦੇ ਆ।
ਚਾ ਬਲਿੰਕ ਬਲਿੰਕ ਕਰੀ ਜਾਂਦੀ ਹੈ, ਬਲਿੰਕ ਬਲਿੰਕ। ਲਓ ਜੀ, ਆਜੋ, ਅੱਜ ਫਲੀਆਂ ਬਣਾਉਣ ਲੱਗੇ ਆ। ਕਿਹਨੇ ਕਿਹਨੇ ਖਾਣੀਆਂ, ਪਹੁੰਚਿਓ। ਨਾਲ ਤੁਹਾਨੂੰ ਖਵਾਵਾਂਗੇ ਖਰਬੂਜਾ ਤੇ ਖੀਰੇ, ਠੀਕ ਹੈ। ਸਬਜ਼ੀ ਮੈਂ ਕੱਟ ਲਾਂ, ਫਿਰ ਧਰੀਏ। ਜਨਾਬ ਜੀ ਚਲੇ ਗਏ ਆ ਗੁੰਨੂ ਨੂੰ ਲੈਣ। ਗੁੰਨੂ ਦੇ ਆਉਂਦੇ ਤੱਕ ਆਪਾਂ ਕਰਕੇ ਰੱਖ ਦਿੰਦੇ ਆ ਸਬਜ਼ੀ ਰੈਡੀ ਤੇ ਫਿਰ ਬਣਾ ਲਾਂਗੇ ਫੁਲਕੇ ਤੇ ਫਿਰ ਆਪਣਾ ਡਿਨਰ ਹੋ ਜਾਊਗਾ ਸਮਾਪਤ। ਬਸ ਸਵੇਰ ਖਾ ਲਓ, ਦੁਪਹਿਰੇ ਖਾ ਲਓ, ਸ਼ਾਮ ਨੂੰ ਖਾ ਲਓ, ਸਾਰਾ ਦਿਨ ਖਾਈ ਚੱਲੋ, ਖਾਈ ਚੱਲੋ, ਖਾਈ ਚੱਲੋ। ਅੱਜ ਕੀ ਬਣਾਉਣਾ? ਕੱਦੂ ਬਣਾ ਲਓ, ਤੋਰੀਆਂ ਬਣਾ ਲਓ, ਫਲੀਆਂ ਬਣਾ ਲਓ, ਭਿੰਡੀਆਂ ਬਣਾ ਲਓ, ਬੈਂਗਣੀ ਬਣਾ ਲਓ, ਬਸ ਸੜੀਆਂ ਸਬਜ਼ੀਆਂ। ਹਜੇ ਸੈਬੂ ਆ ਕੇ ਰੌਲਾ ਪਾਊਗਾ ਕਿ ਮੈਂ ਨਹੀਂ ਖਾਣੀਆਂ, ਮੈਂ ਨਹੀਂ ਫਲੀਆਂ ਖਾਣੀਆਂ, ਮੈਨੂੰ ਤਾਂ ਪਰੌਂਠੀ ਬਣਾ ਕੇ ਦਿਓ। ਉਹਨੂੰ ਪਸੰਦ ਨਹੀਂ ਆ, ਗੁੰਨੂ ਨੂੰ ਬਹੁਤ ਪਸੰਦ ਆ। ਗੁੰਨੂ ਖਾਊਗੀ ਖੁਸ਼ ਹੋ ਕੇ ਤੇ ਗੁੰਨੂ ਦੀ ਮੰਮੀ ਨੂੰ ਵੀ ਬਹੁਤ ਪਸੰਦ ਆ। ਤੁਸੀਂ ਦੱਸਿਓ ਤੁਹਾਨੂੰ ਕਿਹਨੂੰ ਕਿਹਨੂੰ ਫਲੀਆਂ ਪਸੰਦ ਆ? ਮੈਨੂੰ ਬਹੁਤ ਪਸੰਦ ਆ।
ਲੋ ਜੀ, ਕੱਟ ਲਈਏ, ਕੱਟਣ ਤੇ ਵੀ ਟਾਈਮ ਲੱਗਦਾ, ਲੇਟ ਹੋ ਜਾਂਗੇ ਫਿਰ ਆਪਾਂ। ਠੀਕ ਹੈ ਜੀ।
ਹੂ, ਮੈਂ ਡਰ ਗਈ। ਕਿਆ ਬਾਤ ਹੈ ਜੀ, ਕਹਿੰਦੇ ਸ਼ਾਮ ਹੋ ਗਈ, ਸ਼ਾਮੋ ਸ਼ਾਮ ਹੋ ਗਈ, ਹਨੇਰਾ ਹੋਣ ਵਾਲੀ ਆ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਡੋਲਫਿਨ ਚੌਂਕ ਚ ਆ ਗਏ, ਮੱਛੀ ਵਾਲੇ ਚੌਂਕ ਚ ਆ ਗਏ। ਇੱਥੇ ਕਿਉਂ ਆਏ? ਗੁੰਨੂ ਨੂੰ ਲੈਣ ਆਏ, ਗੁੰਨੂ ਨੂੰ ਲੈਣ ਆਏ। ਗੁੰਨੂ ਟਿਊਸ਼ਨ ਤੋਂ ਛੁੱਟੀ ਹੋ ਗਈ ਤੇ ਉਹ ਮਾਨਵ ਹੋਣਾ ਨਾਲ ਆ ਰਹੀ, ਮਨਮੀਤ ਹੋਣਾ ਨਾਲ। ਉਹਨਾਂ ਦਾ ਘਰ ਇੱਧਰ ਹੀ ਆ ਮਤੀ ਦਾਸ ਨਗਰ 'ਚ, ਤੇ ਅੱਜ ਉਹ ਅਕੈਡਮੀ ਨਹੀਂ ਆਏ ਤੇ ਫਿਰ ਮੈਂ ਕਿਹਾ ਇੱਧਰੋਂ ਹੀ ਲੈ ਲੂੰਗਾ ਗੁੰਨੂ ਨੂੰ, ਇੱਧਰੋਂ ਨੇੜੇ ਆ ਆਪਣੇ ਘਰ ਕੋਲੋਂ ਮੱਛੀ ਚੌਂਕ, ਤੇ ਗੁੰਨੂ ਨੂੰ ਇੱਥੋਂ ਪਿਕ ਕਰਕੇ ਘਰੇ ਜਾਵਾਂਗੇ। ਓ ਯਾ, ਕੀ ਬਾਤ ਹੈ! ਉੱਪਰੋਂ ਚੌਂਕ ਅੱਜ ਦੇਖਿਆ ਪਹਿਲੀ ਵਾਰੀ, ਕਿੱਡਾ ਸੋਹਣਾ ਲੱਗਦਾ ਚੌਂਕ। ਲਓ ਜੀ, ਕਹਿੰਦੇ ਗੁੰਨੂ ਵੀ ਆ ਗਈ। ਕਹਿੰਦੇ ਕੌਣ ਆ ਗਈ? ਕਹਿੰਦੇ ਗੁੰਨੂ ਮੈਡਮ ਵੀ ਆ ਗਈ। ਕਹਿੰਦੇ ਗੁੰਨੂ, ਉਹ ਖੜਾ ਲਈ ਬਾਈ ਨੇ ਗੱਡੀ, ਉਹ ਉੱਥੇ ਖੜ ਗਏ। ਬਾਈ ਚੌਂਕ 'ਚ ਹੀ ਖੜ ਗਿਆ ਸੀਗਾ। ਮੈਨੂੰ ਆਏ ਸੀ, ਮੈਂ ਕਿਹਾ ਇੱਥੋਂ ਹੀ ਟੱਪਣਾ ਉਹਨਾਂ ਨੇ, ਇੱਥੇ ਸਾਈਡ ਜੇ ਤੇ ਲਾ ਲਿਆ ਬੁਲਟ ਕਿ ਇੱਥੇ ਖੜ ਕੇ ਅੱਗੇ ਲੰਘ ਜਾਣਗੇ। ਲਓ ਜੀ, ਕਹਿੰਦੇ ਗਏ ਗੁੰਨੂ ਮੈਡਮ is back.
ਕਹਿੰਦੇ ਕਿ ਸੁੱਕਾ ਪਿਲਾ ਦੋ ਤੇਰੇ ਪਾਪਾ ਨੂੰ, ਸਾਰਾ ਦਿਨ ਵਲੌਗ ਬਣਾਈ ਜਾਣਗੇ।
ਹੁਣ ਕਹਿੰਦੇ ਸੀ, ਹੁਣ ਕਹਿੰਦੇ ਸੀਗੇ
ਮਾਸੜ ਜੀ।
ਕਦੋਂ ਹੁਣ ਕਹਿੰਦੇ?
ਹਾਂ।
ਚਲੋ ਚਲੀਏ ਘਰੇ। ਦੇਖ ਇੱਧਰ ਕਿੱਡਾ ਘੈਂਟ ਹੈ ਮਾਹੌਲ।
ਹਾਂ, ਕੀ ਹੈ?
ਇਹ ਸਾਰੀਆਂ ਫੈਕਟਰੀਜ਼ ਹੈ ਮਹਿੰਦਰਾ ਵਾਲਿਆਂ ਦੀ, ਵਰਕਸ਼ਾਪਾਂ ਵੀ ਆ ਇੱਥੇ,
ਉਹ ਦੇਖੋ ਉੱਥੇ ਉਹ ਵੀ ਹੈ।
ਡੈਂਟਿੰਗ ਪੈਂਟਿੰਗ ਹੁੰਦੀ ਹੈ ਇੱਥੇ ਗੱਡੀਆਂ ਦੀ, ਸਾਰੀ ਇਹ ਵਰਕਸ਼ਾਪਸ ਹੀ ਹੈ।
ਉਹ ਨਹੀਂ ਹੈਗੀ ਪਾਪਾ ਇੱਕ ਭਾਂਡਿਆਂ ਦੀ ਦੁਕਾਨ?
ਉਹ ਭਾਂਡੇ ਵਾਲੀ ਦੁਕਾਨ, ਹਾਂ, ਪਤੀਲੇ ਪਏ ਆ।
ਹਾਂ, ਉਹ ਕਿੱਧਰ ਗਏ?
ਘਰੇ ਗਏ ਉਹ, ਉਧਰ ਸਾਹਮਣੇ ਉਹ ਗਏ ਉਧਰ ਨੂੰ।
ਹਾਂ, ਮੈਨੂੰ ਇੱਧਰ ਨੂੰ।
ਮੈਂ ਸਹੀ ਗੱਲ ਸੱਚੀ ਹੈ, ਮੈਂ ਪਤਾ ਨਹੀਂ ਲੜ ਕੇ ਗਿਆ ਸੀ ਮੈਂ ਰੋਟੀ।
ਕਿਹੜੀ ਗੱਲੋਂ? ਕੀ ਬਣਾਈ ਹੈ ਸਬਜ਼ੀ ਅੱਜ? ਵਾਓ, ਮੈਡਮ ਦੀ ਫੇਵਰੇਟ ਸਬਜ਼ੀ ਇਹੀ ਹੈ ਨਾ ਗੋਗੀ। ਤੁਹਾਨੂੰ ਪਤਾ ਹੀ ਨਹੀਂ ਹਜੇ। ਫਲੀਆਂ ਬਣੀਆਂ ਪਈਆਂ ਅੱਜ। ਆ ਦੇਖੋ, ਮੇਰੀ ਧੀ ਰਾਣੀ ਮੇਰੇ ਹੱਥ ਰਾਇਤਾ ਪਾਈ ਜਾਂਦੀ ਹੈ। ਕੀ ਪਾਈ ਜਾਂਦੀ ਹੈ? ਰਾਇਤਾ। ਖੀਰੇ ਤਾਂ ਇਹਨੇ ਛੋੜ ਤੇ ਜਾਵਾਂ
ਗੁੰਨੂ ਨੇ ਇੱਕ ਕੰਮ ਹੋਰ ਸਾਂਭ ਲਿਆ।
ਰਾਇਤੇ ਦਾ।
ਹੋਰ
ਸਹੀ ਪਾਈ ਜਾਂਦੀ, ਦੇਖ ਲਓ।
ਸਹੀ ਪਾਊਗੀ ਮੇਰੀ ਕੁੜੀ ਲਈ, ਮਾੜੀ ਮੋਟੀ ਗੱਲ ਆ? ਤੁਹਾਨੂੰ ਵਿਸ਼ਵਾਸ ਨਹੀਂ?
ਵਿਸ਼ਵਾਸ ਹੈ ਗੁੰਨੂ ਤੇ ਜ਼ਿਆਦਾ।
ਤੇ ਸਿੱਖੀ ਸਿਖਾਈ ਆਈ ਉਹ ਸਾਰੇ ਕੰਮ, ਸਿਖਾਉਣ ਦੀ ਲੋੜ ਨਹੀਂ ਉਹਨੂੰ। ਮੈਂ ਉਹਦੀ ਮਾਂ ਇੰਨੀ ਐਕਸਪਰਟ ਆ।
ਮੇਰਾ ਵੀ ਹੱਕ ਆ ਥੋੜਾ ਜਿਹਾ ਵਿੱਚ। ਹੂੰ ਕੀ?
ਉਹ ਕੀ ਕਹੀ ਜਾਂਦਾ ਉਹਦੀ ਵੀ ਸੁਣ ਲਓ।
ਮੈਂ ਤੁਹਾਡੇ ਤੋਂ ਪਹਿਲਾਂ ਕੰਮ ਕਰਦਾ ਹੁੰਦਾ ਸੀ, ਵਿਆਹ ਤੋਂ ਪਹਿਲਾਂ ਵੀ ਬਹੁਤ, ਤਾਂ ਕਰਕੇ ਆਪਣਾ ਦੋਵਾਂ ਦਾ 50-50 ਪਾ ਕੇ ਗੁੰਨੂ 100% ਕੰਮ ਕਰਨ ਲੱਗ ਗਈ।
ਹੁਣ ਤੁਹਾਡਾ 50 ਕਿੱਧਰ ਗਿਆ?
ਮੈਂ ਕਦੋਂ ਨਹੀਂ ਕਰਦਾ, ਦੱਸੇ ਦੱਸ ਕਦੋਂ ਨਹੀਂ ਕਰਦਾ?
ਹੁਣ ਤਾਂ 70 ਹੋਣਾ ਚਾਹੀਦਾ ਸੀ ਫਿਰ।
ਗਾਇਸ, ਆ ਦੇਖੋ ਕਿੰਨਾ ਕੱਢਤਾ।
ਹੁਣ 100 ਤੋਂ 100 ਕੰਮ ਕਰਦਾ ਮੈਂ, ਦੱਸ ਕਰਦਾ ਨਹੀਂ?
ਓ ਮਾਈ ਗॉड।
ਦੱਸ ਸਾਰਿਆਂ ਨੂੰ।
ਆ ਰੋਟੀ ਕੌਣ ਬਣਾ ਰਿਹਾ?
ਰੋਟੀ ਨਹੀਂ ਬਣਾਉਂਦਾ ਕੱਲੀ ਮੈਂ।
ਇਹ 100 ਤੇ ਹੋਣਾ।
ਇੱਕ ਦਿਨ ਤੈਨੂੰ ਇਹ ਵੀ ਬਣਾ ਕੇ ਦੇ ਦੇਣੀ ਹੈ।
ਤੇ
ਕੱਢ ਦਈਏ ਵਹਿਮ ਤੇਰਾ। ਚੱਲ ਛੁੱਟੀ ਆ ਜਾਂਦੇ, ਸ਼ਨੀਵਾਰ ਨੂੰ ਕੱਢਾਂਗੇ ਵਹਿਮ।
ਕਮੈਂਟ ਕਰੋ ਗਾਇਸ, ਪਾਪਾ ਰੋਟੀ ਬਣਾਉਣ, ਹੈਨਾ?
ਛੁੱਟੀ ਆ ਜਾਂਦੀ, ਛੁੱਟੀ ਇੱਕ।
Sunday Sunday Sunday.
ਆ ਦੇ ਕੇ ਆਓ ਉਹਨੂੰ ਪਰੌਂਠੇ।
ਪਰੌਂਠਾ ਰਾਤ ਨੂੰ ਕੌਣ ਖਾਂਦਾ ਹੁੰਦਾ ਆਲੂ ਵਾਲਾ?
ਤੁਹਾਡਾ ਮੁੰਡਾ।
ਕਹਿੰਦੇ ਛੈਬੂ ਕੀ ਕਰਦਾ? ਕਹਿੰਦੇ ਪਰੌਂਠਾ ਖਾਂਦਾ। ਕਿਹੜਾ? ਕਹਿੰਦੇ ਆਲੂ ਵਾਲਾ। ਕਿਹੜਾ ਖਾ ਰਿਹਾ? ਪਟਾਟੋ ਪਰੌਂਠਾ।
ਇਹ ਕਿਹੜਾ?
ਪਟਾਟੋ ਪਟਾਟੋ ਪਰੌਂਠੇ ਖਾਂਦਾ ਨਹੀਂ ਤੂੰ? ਪਟਾਟੋ ਪਰੌਂਠਾ ਬਸ ਫਿਰ ਉਹੀ ਹੈ। ਲਓ ਜੀ, ਕਹਿੰਦੇ ਕੀ ਹੋ ਗਿਆ? ਕਹਿੰਦੇ ਹੋਣਾ ਤਾਂ ਕੀ ਸੀ, ਕਹਿੰਦੇ ਰੋਟੀ ਆ ਗਈ। ਮੇਰੀ ਧੀ ਰਾਣੀ ਰੋਟੀ ਦੇ ਕੇ ਗਈ ਹੈ ਮੈਨੂੰ, ਬਣਾਈ ਮੇਰੀ ਮੈਡਮ ਨੇ ਜਾਂ ਵਾਈਫ ਨੇ, ਵਾਈਫ ਨੇ। ਤੇ ਉਧਰ ਛਕੇ ਜਾ ਰਹੇ ਆ ਪਰੌਂਠੇ ਆ ਤੇ ਵੱਟ ਕੱਢੇ ਜਾ ਰਹੇ ਆ ਸਾਹਿਬ ਗੁੰਨੂ ਵੱਲੋਂ। ਇੱਧਰ ਆ ਗਈ ਰੋਟੀ ਇੱਕ ਹੋਰ, ਗੁੰਨੂ ਤੇ ਮੈਂ ਛਕਾਂਗੇ ਦੋਵੇਂ ਜਾਣੇ ਇਕੱਠੇ। ਮੈਂ ਤਾਂ ਮੰਮਾ ਨਾਲ ਖਾਣੀ ਸੀ ਤੇਰੇ ਅੱਜ।
ਮੇਰੇ ਨਾਲ ਤਾਂ ਵੀ ਨਹੀਂ ਖਾਂਦਾ।
ਓਨਾ ਚਿਰ ਮੈਂ ਬਿਜ਼ੀ ਹਾਂ, ਥੋੜਾ ਜਿਹਾ ਕੰਮ ਕਰ ਲਾਂ ਆਨਲਾਈਨ।
ਅੱਜ ਕੱਲ ਤਾਂ ਇਕੱਲੇ ਇਕੱਲੇ ਖਾਂਦੇ।
ਇੰਨਾ ਜੱਫੇ ਪਾ
ਹਾਂ, ਮੈਂ ਓਨਾ ਚਿਰ ਥੋੜਾ ਜਿਹਾ ਕੰਮ ਹੋ ਜਾਊਗਾ ਮੇਰਾ।
ਖਾ ਲਾ ਗੁੰਨੂ ਤੂੰ।
ਮੰਮੀ ਨਹੀਂ, ਮੈਂ ਵੀ ਤੁਹਾਡੇ ਨਾਲ ਖਾਊਂਗੀ।
ਫਿਰ ਉੱਥੇ ਇੱਧਰ ਰੱਖ ਕੇ ਆ, ਭੱਜ ਕੇ ਜਾ।
ਹਾਂ, ਮੇਰੀ ਮੂੰਹ ਤੇ ਲਾਲ ਡਿੱਗ ਗਿਆ।
ਆਏ ਮੈਡਮ ਨਾਲ ਰੋਟੀ ਖਾਵਾਂਗੇ ਅੱਜ।
ਮੈਂ ਵੀ
ਇਹ ਉਹ ਕਹਿੰਦਾ ਮੈਂ ਵੀ ਹੁਣ ਮੰਮਾ ਨਾਲ ਖਾਊਂਗਾ। ਇੱਕ ਜਾਣੀ ਤੇ ਤਿੰਨ ਜਾਣੇ ਚਿੰਬੜਨ ਵਾਲੇ ਆ ਉਹਨੂੰ, ਚਿੰਬੜਨ ਵਾਲੇ। ਲਓ ਜੀ, ਕਹਿੰਦੇ ਸੈਬੂ ਨੇ ਖਾ ਲਈ ਰੋਟੀ ਤੇ ਅੱਜ ਤੁਹਾਡੇ ਭਰਾ ਨੇ ਤੁਹਾਡੀ ਭੈਣ ਨਾਲ ਰੋਟੀ ਖਾਧੀ। ਕਹਿੰਦੇ ਅੱਜ ਖਾਵਾਂਗੇ ਆਪਾਂ ਮੈਡਮ ਨਾਲ ਰੋਟੀ, ਨਹੀਂ ਤਾਂ ਆਪਾਂ ਪਹਿਲਾਂ ਖਾ ਲੈਂਦੇ ਹੁੰਦੇ ਆ।
ਔਰ ਪਿੱਛੇ ਦੇ।
ਤੇ ਅੱਜ ਮੈਂ ਕਿਹਾ ਅੱਜ ਮੂਡ ਨਿਕਲ ਖਾਣ ਦਾ, ਮੈਡਮ ਨਾਲ ਖਾਵਾਂਗੇ ਅੱਜ।
ਮੈਂ ਬੱਕਰੀ ਮੈਂ।
ਤਵਾ ਕਾਹਤੋਂ ਲਿਆਏ?
ਹੂ ਸੇਕ ਮਾਰਦਾ, ਸੇਕ ਮਾਰਦਾ।
ਹਾਏ ਦੇਖ ਲਓ ਜੀ ਕੀ ਕਰਦੀ, ਮੈਨੂੰ ਕੁੱਟਦੀ ਹੈ ਇਹ। ਇਹ ਤਾਂ ਕੈਮਰਾ ਔਨ ਸੀ ਤਾਂ ਮੈਂ ਰਿਕਾਰਡ ਹੋ ਗਿਆ।
ਮੰਮੀ ਜੀ ਇੰਨਾ ਹੈ ਨਹੀਂ, ਕਰ ਲੂਗਾ। ਨਹੀਂ
ਕੈਮਰਾ ਆਫ ਹੁੰਦਾ ਨਾ ਉਦੋਂ ਮੇਰੇ ਨਾਲ ਆਈ ਹੁੰਦਾ, ਕਦੇ ਵੇਲਣਾ ਵੱਜਦਾ, ਕਦੇ ਤਵਾ ਵੱਜਦਾ, ਕਦੇ ਝਾੜੂ ਵੱਜਦਾ ਮੇਰੇ।
ਮੈਂ ਇੱਥੇ।
ਹੇਟ ਫਲਾ ਦੋ ਹੇਟ।
ਉਹ ਛੱਡੀ ਹੋਈ ਹੈ ਪਰਾਲੀ ਤੁਹਾਡੀ।
Why are you Jira in laying?
ਕੀ ਕਹਿੰਦਾ ਸੀ ਸਾਹਿਬ?
Why ਮਾਰੂਗਾ ਉੱਤੇ ਉੱਤੇ ਫੜ ਲੂਗਾ। ਵੱਟੂਗਾ।
ਹੇਟ ਫੈਲਾ ਦਿਓ ਸੁਖਜੀਤ ਕੌਰ, ਹੇਟ, ਹੇਟ, ਹੇਟ। ਘਰ ਵਾਲੇ ਨੂੰ ਕੁੱਟਦੀ ਹੈ ਇਹ, ਤਵਾ ਲਾਉਂਦੀ ਹੈ ਘਰ ਵਾਲੇ ਤੇ। ਹੇਟ ਫੈਲਾਓ ਸੁਖਜੀਤ, ਹੇਟ, ਹੇਟ।
ਬਸ ਰੋਜ਼ ਮੇਰੀ ਹੇਟ ਫੈਲਾਈ ਜਾਇਆ ਕਰ।
ਆ ਦੇਖੋ।
ਹੋਰ ਕੋਈ ਕੰਮ ਨਹੀਂ ਕਰ। ਮੈਸੇਜ ਕਰ।
ਸੌਰੀ, ਸੌਰੀ ਸ਼ਕਤੀਮਾਨ। ਮੈਂ ਕਿਹਾ ਪਿਆਰ ਫੈਲਾਓ, ਪਿਆਰ, ਪਿਆਰ। ਪਿਆਰ, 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 ਪਿਆਰ।
ਲਿਆਓ ਡੱਬਾ ਜਾਣਾ।
Why are you laying in the jeera and the dahi?
ਤੂੰ ਨਾ ਖਾਈਂ।
Dancing at the ghetto.